ਅੱਜ ਕਿਸਾਨ ਜਥੇਬੰਦੀਆਂ ਦੇ ਬੰਦ ਦੇ ਸਮਰਥਨ ਕਰਕੇ ਇੱਥੇ ਪਹੁੰਚੀਆਂ ਹੋਈਆਂ ਪੂਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਾਡਾ ਭੋਗਪੁਰ ਦਾ ਵਪਾਰਕ ਅਦਾਰੇ, ਆੜ੍ਹਤੀ ਐਸੋਸੀਏਸ਼ਨ, ਜਿੰਨੀਆਂ ਵੀ ਹੋਰ ਅਦਾਰਿਆਂ ਨੇ ਸਮਰਥਨ ਦਿੱਤਾ, ਉਹਨਾਂ ਦਾ ਬਹੁਤ ਬਹੁਤ ਪਹਿਲਾਂ ਤਾਂ ਧੰਨਵਾਦ ਕਰਦਾ। ਅੱਜ ਸਾਨੂੰ ਧਰਨੇ ਦੀ ਕਿਉਂ ਲੋੜ ਪਈ, ਬੰਦ ਕਰਨ ਦੀ ਕਿਉਂ ਲੋੜ ਪਈ? ਬਹੁਤ ਦਿਨ ਪਹਿਲਾਂ ਦਾ ਤੀਹ ਤਰੀਕ ਤੱਕ ਅਲਟੀਮੇਟਮ ਦਿੱਤਾ ਆ ਸਾਡੀਆਂ ਜਥੇਬੰਦੀਆਂ ਨੇ। ਖਨੌਰੀ ਤੋਂ ਇਹ ਅਲਟੀਮੇਟਮ ਚੱਲਿਆ ਕਿ ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਅੱਜ ਪੂਰਾ ਪੰਜਾਬ ਬੰਦ ਰਹੂਗਾ। ਪੂਰਾ ਪੰਜਾਬ ਸੌ ਪਰਸੈਂਟ ਅੱਜ ਬੰਦ ਆ। ਇਹ ਪੰਜਾਬ ਵਾਸੀਆਂ ਦਾ, ਪੂਰੇ ਸ਼ਹਿਰ ਵਾਸੀਆਂ ਦਾ ਵੀ ਮੈਂ ਧੰਨਵਾਦ ਕਰਦਾ। ਤੇ ਮੈਂ ਬਹੁਤ ਜ਼ਿਆਦਾ ਨਿਰਭਰ, ਮੈਂ ਖਨੌਰੀ ਜਾ ਕੇ ਆਇਆ, ਡੱਲੇਵਾਲ ਸਾਹਿਬ ਨੂੰ ਮਿਲ ਕੇ ਆਇਆ। ਉਸ ਤੋਂ ਬਾਅਦ ਚ ਐਮਐਲਏ ਸਾਹਿਬ ਵੀ ਸਾਡੇ ਕੋਟਲੀ ਸਾਹਿਬ ਵੀ ਜਾ ਕੇ ਜਥੇ ਨਾਲ ਮਿਲ ਕੇ ਆਏ ਆ। ਜੋ ਜਗਜੀਤ ਸਿੰਘ ਡੱਲੇਵਾਲ ਜੀ ਨੇ ਪਚੱਤਰ ਸਾਲ ਦੀ ਉਮਰ ਦੇ ਵਿੱਚ ਇੱਕ ਕਦਮ ਚੱਕਿਆ, ਇੱਕ ਮਹੀਨੇ ਤੋਂ ਉੱਪਰ ਹੋ ਗਿਆ ਉਹ ਧਰਨੇ ਤੇ ਭੁੱਖ ਹੜਤਾਲ ਤੇ ਬੈਠੇ ਆ। ਕੈਂਸਰ ਨਾਲ ਪੀੜਤ ਨੇ ਸਾਡੇ ਡੱਲੇਵਾਲ ਸਾਹਿਬ, ਪਰ ਉਹ ਇੰਨੀ ਦਲੇਰੀ ਮੈਂ ਸਮਝਦਾ ਉਹਨਾਂ ਦੀ, ਇੰਨਾ ਉੱਚਾ ਸੁੱਚਾ ਕਦਮ ਚੱਕਿਆ ਉਹਨਾਂ ਨੇ। ਸਰਕਾਰਾਂ ਦਾ, ਪੰਜਾਬ ਸਰਕਾਰ, ਸੈਂਟਰ ਸਰਕਾਰ, ਹਾਈ ਕੋਰਟ ਤੋਂ ਉੱਪਰ ਸੁਪਰੀਮ ਕੋਰਟ ਤੱਕ ਨੇ ਵੀ ਜ਼ੋਰ ਲਾ ਲਿਆ, ਪਰ ਉਹ ਟਸ ਤੋਂ ਮਸ ਨਹੀਂ ਹੋਏ। ਇਹ ਬਹੁਤ ਵੱਡੀ ਇੱਕ ਦਲੇਰੀ ਤੇ ਬਹੁਤ ਉੱਚਾ ਕਦਮ ਚੱਕਿਆ ਉਹਨਾਂ ਨੇ। ਨਹੀਂ ਤਾਂ ਸਰਕਾਰਾਂ ਬਹੁਤ ਪ੍ਰੈਸ਼ਰ ਪਾ ਕੇ ਬਹੁਤ ਕੁਝ ਕਰਾ ਲੈਂਦੀਆਂ, ਪਰ ਇੱਕ ਉਹ ਇਕੱਲੇ ਇਨਸਾਨ ਨੇ ਜਿਹੜੇ ਡਟੇ ਆ ਹੋਏ ਆ, ਡਰੇ ਨਹੀਂ। ਉਹਦੇ ਪਿੱਛੇ ਅੱਜ ਸਾਰਾ ਪੰਜਾਬ ਖੜਾ ਹੋ ਕੇ ਉਹਨਾਂ ਦੇ ਭੁੱਖ ਹੜਤਾਲ ਨੂੰ ਪੂਰਾ ਸਮਰਥਨ ਦਿੱਤਾ। ਮੈਂ ਇੱਕ ਜੈਕਾਰਾ ਛੱਡੂਗਾ ਡੱਲੇਵਾਲ ਸਾਹਿਬ ਦੀ ਸਿਹਤ ਲਈ ਤੇ ਜਿਹੜਾ ਭੁੱਖ ਹੜਤਾਲ ਤੇ ਬੈਠੇ ਆ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਤੁਸੀਂ ਸਾਰੇ ਜੈਕਾਰੇ ਦਾ ਸਾਥ ਦਿਓ, ਤਾਂ ਜੇ ਬਾਬਾ ਨਾਨਕ ਉਹਨਾਂ ਦੀ ਸਿਹਤ ਚੜ੍ਹਦੀ ਕਲਾ ਵਿੱਚ ਰੱਖੇ ਤੇ ਉਹ ਇਦਾਂ ਹੀ ਸਾਡਾ ਜਿਹੜਾ ਇਹ ਆ ਰੱਖਿਆ ਉਹਨਾਂ ਨੇ ਮਰਨ ਵਰਤ ਜਾਂ ਭੁੱਖ ਹੜਤਾਲ ਤੇ ਬੈਠੇ ਆ, ਸਾਡਾ ਸਫਲ ਹੋਵੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਸੰਗਤ ਦਾ। ਮੈਂ ਬਹੁਤ ਉਹਨਾਂ ਨੂੰ ਜਦੋਂ ਮਿਲ ਕੇ ਆਇਆ ਡੱਲੇਵਾਲ ਸਾਹਿਬ ਨੂੰ, ਤੇ ਮੈਨੂੰ ਮੈਂ ਬਹੁਤ ਉਤਸ਼ਾਹਤ ਹੋਇਆ ਉਹਨਾਂ ਨੂੰ ਮਿਲ ਕੇ। ਕਰੀਬ ਸਤਾਰਾਂ ਅਠਾਰਾਂ ਮਿੰਟ ਉਹਨਾਂ ਕੋਲ ਬੈਠਾ ਰਿਹਾ ਤੇ ਮੈਂ ਸੋਚ ਰਿਹਾ ਸੀਗਾ ਕਿ ਜੇ ਇਦਾਂ ਦੇ ਸਾਡੇ ਬਜ਼ੁਰਗ ਆਗੂ ਇੰਨਾ ਦਲੇਰੀ ਵਾਲਾ ਕਦਮ ਚੱਕ ਰਿਹਾ ਤੇ ਸਾਡੇ ਨੌਜਵਾਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ। ਸਾਡੇ ਨੌਜਵਾਨਾਂ ਨੂੰ ਵੀ ਇਦਾਂ ਦੇ ਦਲੇਰੀ ਦੇ ਕਦਮ ਚੱਕਣੇ ਚਾਹੀਦੇ ਆ ਤਾਂ ਜੋ ਸਾਡਾ ਪੰਜਾਬ ਅੱਗੇ ਵੱਧ ਸਕੇ। ਇਹ ਨਹੀਂ ਹੈਗਾ ਕਿ ਜੇ ਅੱਜ ਧਰਨਾ ਲੱਗਾ ਆ ਸਵੇਰੇ ਸੱਤ ਤੋਂ ਚਾਰ, ਤੇ ਸਾਡੇ ਕਈ ਆਗੂ ਜਾਂ ਵਪਾਰਕ ਅਦਾਰੇ ਬੰਦ ਕੀਤੇ, ਸਾਡਾ ਸਮਰਥਨ ਦਿੰਦੇ ਪਰ ਘਰਾਂ ਵਿੱਚ ਬੈਠੇ ਆ। ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ, ਘੱਟੋ ਘੱਟ ਇੱਕ ਇੱਕ ਪਰਿਵਾਰ ਚੋਂ ਇੱਕ ਇੱਕ ਇਨਸਾਨ, ਇੱਕ ਇੱਕ ਜੀ ਆ ਕੇ ਧਰਨੇ ਵਿੱਚ ਤਾਂ ਬੈਠੇ। ਇਹ ਧਰਨੇ ਕਿਤੇ ਉਦਾਂ ਹੀ ਥੋੜ੍ਹਾ ਲੱਗੇ ਆ ਜਿਹੜੇ ਸੱਤ ਅੱਠ ਘੰਟੇ ਲਈ ਅਸੀਂ ਬੰਦ ਕਰਨਾ ਆ। ਇਹ ਪੰਜਾਬ ਬੰਦ ਕਰਨਾ ਕਿਤੇ ਸੌਖੀ ਗੱਲ ਨਹੀਂ ਹੈਗੀ। ਇੱਕ ਸੌ ਤਰੇਹਠ ਟ੍ਰੇਨਾਂ ਅੱਜ ਰੱਦ ਕੀਤੀਆਂ ਸਰਕਾਰ ਨੇ ਇਸ ਧਰਨੇ ਕਰਕੇ। ਤੇ ਆਪਾਂ ਸਾਰੇ ਘਰਾਂ ਵਿੱਚ ਬਹਿ ਕੇ ਸਾਰਾ ਦਿਨ ਏਦਾਂ ਹੀ ਕੱਢ ਲੈਂਦੇ ਆ। ਮੇਰੀ ਸਾਰਿਆਂ ਨੂੰ ਬੇਨਤੀ ਆ, ਇਹ ਕੰਮ ਨਾ ਕਰਿਆ ਕਰੋ, ਧਰਨੇ ਵਿੱਚ ਆਓ, ਧਰਨੇ ਨੂੰ ਪੂਰਾ ਜ਼ੋਰ ਲਾ ਕੇ ਸਫਲ ਬਣਾਇਆ ਕਰੋ, ਤਾਂ ਜੋ ਪਤਾ ਲੱਗ ਸਕੇ ਹਰ ਇੱਕ ਨੂੰ ਕਿ ਇਹ ਹਰ ਇੱਕ ਘਰ ਵਿੱਚ, ਹਰ ਇੱਕ ਨੌਜਵਾਨ ਵਿੱਚ ਜੋਸ਼ ਆ। ਮੈਂ ਤੁਹਾਡਾ ਇੱਥੇ ਸਾਰਿਆਂ ਦਾ, ਸਮੁੱਚੇ ਜਥੇਬੰਦੀਆਂ ਦਾ ਇੱਥੇ ਆਇਆਂ ਦਾ ਧੰਨਵਾਦ ਕਰਦਾ, ਤੇ ਆਉਣ ਵਾਲੇ ਸਮੇਂ 'ਚ ਤੁਹਾਡੀ ਕਿਸਾਨਾਂ ਦੀ ਜਥੇਬੰਦੀ ਦੀ ਕੋਈ ਵੀ ਕਾਲ ਹੋਊਗੀ ਤਾਂ ਅਸੀਂ ਮੋਹਰੇ ਹੋ ਕੇ ਉਹਦਾ ਸਮਰਥਨ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਭੱਲਾ ਸਾਹਿਬ।